ਆਹ ਨੂੰ ਬੇਨਤੀ ਕਰਨੀ ਆ ਉਹ ਫਿਰ ਬੇਨਤੀ ਮੈਨੂੰ ਵੀ ਹੁਣੀ ਕਰਦਾ ਤੇ ਬਹੁਤ ਵਧੀਆ ਗੱਲ ਆ ਮੈਂ ਉਹਨਾਂ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਕੋਚ ਸਾਹਿਬਾਨਾਂ ਦਾ ਜਿਨ੍ਹਾਂ ਨੇ ਹੁਣ ਪਿੰਡਾਂ ਦੇ ਵਿੱਚ ਕੈਂਪ ਆ ਜਿਹੜੇ ਉਹ ਸ਼ੁਰੂ ਕਰ ਦਿੱਤੇ ਆ ਮੈਨਾਂ ਉਹਨਾਂ ਭਰਾਵਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਜਿਨ੍ਹਾਂ ਪਿੰਡਾਂ ਦੇ ਵਿੱਚ ਕਬੱਡੀ ਦੀ ਟ੍ਰੇਨਿੰਗ ਦੇ ਕੈਂਪ ਜਿਹੜੇ ਉਹ ਸ਼ੁਰੂ ਵੀ ਹੋ ਚੁੱਕੇ ਨੇ ਤੇ ਮੈਂ ਪੰਜਾਬ ਦੀਆਂ ਸਾਰੀਆਂ ਕੈਬਿਨਜ਼ ਨੂੰ ਬੇਨਤੀ ਕਰਦਾ ਫੈਡਰੇਸ਼ਨ ਦੀ ਗੱਲ ਹੋਈ ਬਿੱਲੇ ਨੇ ਆਖਿਆ ਵੀ ਪਹਿਲਾਂ 3 ਸੀ 4 ਹੋ ਜਾਣ ਪਉੜੀ 5 ਹੋ ਜਾਣ ਕੋਈ ਗੱਲ ਨਹੀਂ ਪੰਜਾਬ ਹੈ ਬਹੁਤ ਵੱਡਾ ਹੈ ਔਰ ਕਬੱਡੀ ਵੀ ਬਹੁਤ ਹੁੰਦੀ ਹੈ ਮੇਲੇ ਆ ਇਹ ਹੋਣੀ ਚਾਹੀਦੀ ਆ ਚਲੋ ਹਰ ਫੈਡਰੇਸ਼ਨ ਆਪ ਆਪਣਾ ਵਧੀਆ ਕਰਕੇ ਦਿਖਾਵੇ ਮੈਂ ਇਹ ਗੱਲ ਕਹਿਣਾ ਸਾਰਿਆਂ ਨੂੰ ਬੈਸਟ ਵਿਸ਼ੇਜ ਨੇ ਪਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਹੁਣ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲੱਗੇ ਆ ਉਹਨਾਂ ਕੈਂਪਾਂ ਨੂੰ ਸਾਭੀਏ ਉਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ ਮੈਂ ਉਹਨਾਂ ਅਲਾਕੇ ਜਿੱਥੇ ਜਿੱਥੇ ਕੈਂਪ ਲੱਗੇ ਆ ਨੇ ਸਾਡੇ ਪ੍ਰਮੋਟਰ ਭਰਾ ਨੇ ਜਾਂ ਕਬੱਡੀ ਨੂੰ ਸਪੋਰਟ ਕਰਦੇ ਆ ਉਹਨਾਂ ਨੂੰ ਬੇਨਤੀਆਂ ਵੀ ਉਹਨਾਂ ਨੂੰ ਜਦੋਂ ਮਿਹਨਤ ਕਰਦੇ ਆ ਨਾ ਸਵੇਰੇ ਤੇ ਜਦੋਂ ਉਹ ਮਿਹਨਤ ਕਰਕੇ ਹਟਦੇ ਆ ਤੇ ਜੇ ਖਰਾਕ ਪਾਣੀ ਉਹਨਾਂ ਗਰਾਊਂਡਾਂ ਦੇ ਵਿੱਚ ਹੀ ਮਿਲ ਜੇ ਜਿਵੇਂ ਕਿ ਦੁੱਧ ਮਿਲ ਜੇ ਤੇ ਨਾਲ ਕੋਈ ਛੋਲੇ ਬਾਦਾਮ ਮਿਲ ਜਾਣ ਖਰਾਕ ਮਿਲ ਜੇ ਤੇ ਉਹਦੇ ਨਾਲ ਦੀ ਵੀ ਰੀਸ ਨਹੀਂ ਹੋਣੀ ਸੋ ਆਪਾਂ ਇਸ ਤਰ੍ਹਾਂ ਮੇਰੇ ਵੀਰੋ ਜਿਹੜਾ ਕੋਈ ਉਪਰਾਲੇ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਪਲੇਅਰ ਨੇ ਲੋੜਵੰਦ ਪਰਿਵਾਰਾਂ ਦੇ ਉਹਨਾਂ ਨੂੰ ਵੀ ਆਪਾਂ ਠਾਸ ਕੇ ਉਹਨਾਂ ਦੀ ਵੀ ਸਪੋਰਟ ਹੋ ਸਕੇ ਸੋ ਮੈਂ ਪਹਿਲੇ ਤੋਂ ਧੰਨਵਾਦ ਉਹਨਾਂ ਪਰਿਵਾਰਾਂ ਦਾ ਕਰਦਾ ਜਿਨ੍ਹਾਂ ਨੇ ਕੈਂਪ ਸ਼ੁਰੂ ਕਰ ਦਿੱਤੇ ਹੈ ਔਰ ਪਿੰਡਾਂ ਦੇ ਵਿੱਚ ਮਿਹਨਤ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਹੋਰ ਵੀ ਆਪਾਂ ਕੈਂਪ ਲਾਈਏ ਸਾਰੀਆਂ ਅਕੈਡਮੀਜ਼ ਦੀ ਵੀ ਬਣਤੀ ਹੈ ਕਿਉਂਕਿ ਸਾਰਿਆਂ ਨੂੰ ਆਪਣੇ ਸਾਰਿਆਂ ਤੋਂ ਆਸ ਹੈ ਸੋ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਤਿਕਾਰ